ਤੁਸੀਂ ਜੁੜ ਚੁੱਕੇ ਹੋ India Crime News channel ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭਾਗੋਵਾਲ, ਜਿੱਥੇ ਕਿ ਬਾਬਾ ਜੀ ਕੋ ਉੱਥੋਂ ਦੀ ਦਰਗਾਹ ਬਾਰੇ ਕੁਝ ਜਾਣਕਾਰੀ ਲੈਂਦੇ ਹਾਂ ਤੇ ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਧੰਨ ਧੰਨ ਬਾਬਾ ਮੁਖਤਿਆਰ ਸਾਹਿਬ ਜੀ। ਇਹ ਸਦੀਆਂ ਤੋਂ ਮੇਲਾ ਲੱਗਦਾ ਆ ਰਿਹਾ ਹੈ। ਇਹ ਪੀਰਾਂ ਫਕੀਰਾਂ ਨੇ ਬਹੁਤ ਭਗਤੀ ਕੀਤੀ ਆ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ, ਬਾਬਾ ਜੀ ਦੇ ਦਰਬਾਰ ਤੇ ਆ ਕੇ ਮੰਨਤਾਂ ਮੰਨਤਾਂ ਮੰਨਦੀਆਂ ਨੇ ਔਰ ਬਾਬਾ ਜੀ ਹਰ ਇੱਕ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਔਰ ਇਹ ਪਿੰਡ ਪਹਿਲਵਾਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਔਰ ਕਾਹਲੋਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਔਰ ਬਾਬੇ ਦਾ ਮੇਲਾ ਸਦੀਆਂ ਤੋਂ ਚੱਲਦਾ ਆ ਰਿਹਾ ਹੈ ਔਰ ਸਾਰਾ ਨਗਰ, ਸਾਰਾ ਇਲਾਕਾ, ਸਮੂਹ ਇਲਾਕਾ ਨਿਵਾਸੀ ਰਲ ਮਿਲ ਕੇ ਮੇਲਾ ਮਨਾਉਂਦੇ ਨੇ। ਪਿੰਡ ਦੀਆਂ ਤਿੰਨ ਪੰਚਾਇਤਾਂ ਨੇ। ਸਭ ਤੋਂ ਪਹਿਲਾਂ ਬਾਬਾ ਜੀ ਦੀ ਚਾਦਰ ਦੀ ਰਸਮ ਅਦਾ ਕੀਤੀ ਜਾਂਦੀ ਆ, ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ ਨੇ ਔਰ ਬਾਬਾ ਜੀ ਦੇ ਦਰਬਾਰ ਤੇ ਆ ਕੇ ਮੰਨਤਾਂ ਮੰਗੀਆਂ ਜਾਂਦੀਆਂ ਨੇ। ਔਰ ਜੋ ਵੀ ਇੱਥੇ ਆ ਕੇ ਸੱਚੇ ਦਿਲੋਂ ਮੰਨਤਾਂ ਮੰਨਦਾ ਏ ਤੇ ਬਾਬਾ ਜੀ ਦੀ ਉਹਦੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ, ਸੱਚੇ ਪਾਤਸ਼ਾਹ ਪੂਰੀਆਂ ਕਰਦੇ ਨੇ। ਬਾਬਾ ਜੀ ਨੂੰ ਪਹਿਲਵਾਨੀ ਦਾ ਬਹੁਤ ਸ਼ੌਕ ਸੀ ਔਰ ਇਸ ਪਿੰਡ ਨੇ ਬਹੁਤ ਵੱਡੇ ਤਗੜੇ ਪਹਿਲਵਾਨ ਪੈਦਾ ਕੀਤੇ ਨੇ, ਜਿਹਦਾ ਹਿੰਦ ਕੇਸਰੀ ਸਵਰਨ ਸਿੰਘ ਕੋਹਲਾ, ਪਿਆਰਾ ਪਹਿਲਵਾਨ ਮਹਿੰਦਰ ਸਿੰਘ ਪਹਿਲਵਾਨ ਔਰ ਸਾਈਂ ਪਹਿਲਵਾਨ, ਅਸ਼ਰ ਪਹਿਲਵਾਨ। ਔਰ ਇਸ ਬਾਬਾ ਜੀ ਦੇ ਅਖਾੜੇ 'ਚ ਔਰ ਛਿੰਝ ਦੇ ਭਗਵਤ ਛਿੰਝ ਦੇ ਵਿੱਚ ਬੜੇ ਬੜੇ ਨਾਮੀ ਪਹਿਲਵਾਨ ਜੋ ਕੁਸ਼ਤੀਆਂ ਲੜ ਕੇ ਗਏ ਨੇ ਤੇ ਅੱਜ ਵੀ ਉਸੇ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਬਾਬਾ ਜੀ ਦਾ ਮੇਲਾ ਬਾਈ ਤੇਈ ਜੁਲਾਈ ਦੇਸੀ ਸਾਉਣ ਦੀ ਸੱਤ ਔਰ ਅੱਠ ਨੂੰ ਮਨਾਇਆ ਜਾਂਦਾ ਹੈ ਔਰ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਔਰ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਬਾਬਾ ਜੀ ਦੇ ਸੰਗਰਾਂਦ ਵਾਲੇ ਦਿਨ ਤੋਂ ਲੈ ਕੇ ਸੋਲਾਂ ਤਰੀਕ ਤੋਂ ਲੈ ਕੇ ਬਾਬਾ ਜੀ ਦੇ ਲੰਗਰ ਜਿਹੜੇ ਚਾਲੂ ਹੋ ਜਾਂਦੇ ਨੇ, ਢੋਲ ਵੱਜਦੇ ਨੇ ਬਾਬਾ ਜੀ ਦੇ ਦਿਨ ਰਾਤ ਔਰ ਸੰਗਤਾਂ ਲੰਗਰ ਨਿਆਜ਼ਾਂ ਲੈ ਕੇ ਆਉਂਦੀਆਂ ਨੇ ਬਾਬੇ ਦੇ ਦਰਬਾਰ 'ਤੇ। ਔਰ ਵੀਰਵਾਰ ਵੀ ਬਹੁਤ ਰੌਣਕ ਹੁੰਦੀ ਆ। ਇੱਥੇ ਕੋਈ ਜਾਤ ਪਾਤ ਦਾ ਬੰਧਨ ਨਹੀਂ, ਹਰ ਜਾਤ ਦਾ, ਹਰ ਮਜ਼ਹਬ ਦਾ ਆਦਮੀ ਇੱਥੇ ਆ ਕੇ ਬਾਬਾ ਜੀ ਦੇ ਦਰਬਾਰ 'ਤੇ ਮੱਥਾ ਟੇਕਦਾ ਏ ਤੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੀ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ, ਕਿਰਪਾ ਕਰਦੇ ਨੇ। ਸੋ ਅੱਜ ਇਹ ਮੇਲਾ ਮਨਾਇਆ ਜਾ ਰਿਹਾ, ਸਮੂਹ ਸੰਗਤ ਰਲ ਮਿਲ ਕੇ ਮੇਲਾ ਕਿਰਪਾ ਕਰੇ ਮਹਾਰਾਜ ਬਾਬਾ ਜੀ ਸਭ ਕੀ ਆਤਮਾ ਸਭ।
ਬਾਬਾ ਜੀ, ਇਹ ਜਿਹੜਾ ਮੇਲਾ ਚੱਲਦਾ ਜੀ?
ਇਹ ਮੇਲਾ ਚੱਲਦਾ ਜੀ ਬਾਈ ਤੇ ਬਾਈ ਤੇਈ ਤਰੀਕ ਨੂੰ ਚੱਲਦਾ, ਜਿਹੜੀ ਕੁਸ਼ਤੀਆਂ, ਸੱਭਿਆਚਾਰਕ ਅਖਾੜਾ ਹੁੰਦਾ ਹੈ। ਔਰ ਅੱਜ ਮੇਲਾ ਜਿਹੜਾ ਤੀਸਰੇ ਦਿਨ ਵੀ ਇਹ ਮੇਲਾ ਬਹੁਤ ਹੈ, ਇੱਕ ਦਿਨ ਦਾ ਬਾਈ, ਤੇਈ ਤੇ ਚੌਵੀ ਤਰੀਕ ਤੱਕ ਮੇਲਾ ਚੱਲਦਾ ਜੀ ਬਾਬਾ ਜੀ ਦਾ।
ਧੰਨ ਧੰਨ ਬਾਬਾ ਮਹਿਤਾਹਿਰ ਸ਼ਾਹ ਜੀ ਵਲੀ ਅੱਲਾ ਜੀ ਦੇ ਸਾਲਾਨਾ ਛਿੰਝ ਮੇਲੇ ਦੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਆਓ ਤੁਹਾਨੂੰ ਉਸ ਪਾਕ ਪਵਿੱਤਰ ਜਗ੍ਹਾ ਦੇ ਦਰਸ਼ਨ ਕਰਾਉਂਦੇ ਹਾਂ।
ਆਪਣਾ ਸੇਬੂ ਪੈਰ ਪੜਦਾ ਹੈ ਤੇ ਦੂਜੇ ਪਾਸੇ ਚੱਕੀ ਵੇਂਦਾ ਹੈ ਕਿ ਰਾਹ ਕਿਹੜੇ ਪਾਸੇ ਜਾਂਦਾ ਹੈ। ਅਜੇ ਤੇਲ ਵੇਖਦੇ ਹੈ, ਆ ਤੇਲ ਦੀ ਧਾਰ ਵੇਖਦੇ ਆ, ਪਰ ਉਧਰਲੇ ਪਾਸੇ ਦੇ ਦਰਮਿਆਨ ਗੁਰੂ ਕੀਆਂ ਫੌਜਾਂ ਪੁੱਜੀਆਂ ਹੈ। ਬਾਬਾ ਸ਼ਮਸ਼ੇਰ ਸਿੰਘ ਜੀ ਔਰ ਬਾਬਾ ਦਿਲਬਾਗ ਸਿੰਘ ਜੀ ਬਾਲੇਵਾਲ ਪਿੰਡ ਵਾਲੇ, ਉਹਨਾਂ ਦਾ ਇੱਥੇ ਲਓ ਜੱਪ ਆ ਗਿਆ, ਜੱਪ ਆ ਗਿਆ।
ਆ ਗਿਆ ਰੇਤ ਪਾਉਣ।
ਪਰਸੋਂ ਇੱਕੀ ਨੂੰ ਤਿੱਪੜ ਮੇਲਾ ਹੋਇਆ, ਪੈਸੇ ਰੇਡਰ ਬਣਿਆ ਹੈ। ਆ ਵੱਡੀਆਂ ਵੱਡੀਆਂ ਟੀਮਾਂ 'ਚ ਕੌਡੀਆਂ ਪਾਉਂਦਾ ਹੈ। ਛੋਟਾ ਚੱਕੀ ਹੈ, ਵੱਡਾ ਸਾਡਾ ਕੈਨੇਡਾ ਬੈਠਾ ਹੈ ਤੇ ਛੋਟਾ ਇੱਥੇ ਸਰਾ ਕਰਾ ਰਿਹਾ ਹੈ। ਆ ਭੋਲੇ ਕੇ ਪਿੰਡ ਦਾ ਸੁਖਮਨ ਹੈ ਮਿੱਤਰੋ, ਆ ਮੱਲ ਦੇ ਚਰਚੇ ਹੈ, ਸਾਹਮਣੇ ਚਾਰ ਮੱਲ ਚੋਟੀ ਦੇ ਹੈ ਇਹਦੇ ਬਾਬੇ।
ਕੁਲਦੀਪ ਦਾਦੂਵਾਲ, ਕਮਲ ਸੰਘਵਾਲ ਤੇ ਅਜੇਪਾਲ ਤੇ ਗੁਰਜੰਟ ਸਾਹਿਬ ਵਾਲੇ ਮਾਣ ਕਰਦੇ ਐ। ਆ ਦੁੱਗਰੀ ਵਾਲੇ ਭਰਤ ਨੇ ਮੇਰੇ ਵੀਰੋ, ਆ ਕਬੱਡੀ ਪੈ ਗਈ ਐ। ਨਿੱਕੇ ਚੌਲ ਦਾ ਟੋਰਾਂਟੋ ਸਾਹਿਬ ਬੋਲਦਾ, ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਪੱਟ ਕੇ ਨਹੀਂ ਰਾਜਾ ਫਿਰ ਕਰ ਚੈੱਕ ਮੁੰਡੇ ਦੇ ਸਰੀਰ 'ਚ ਕਿੰਨੇ ਕੁ ਜਾਨ ਹੈ। ਰਸਾਲ ਸਾਲੂ ਨਰਾਂਵਾਲ ਦੀ ਧਰਤੀ ਉਰਲੀ ਕੰਨੀ ਦੀ ਹੈ ਮੇਰੇ ਵੀਰੋ, ਪਰਲੀ ਕੰਨੀ ਦੇ ਬਿਠਵਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਸਰਦਾਰ ਆਪ ਸਾਡੇ ਹਰਿੰਦਰਪਾਲ ਸਿੰਘ ਜੀ ਟਿੱਕੇ ਨਾਵੇ ਦਾ ਵੱਡਾ ਰੋਲ ਹੈ ਅੱਜ ਇਸ ਖੇਡ ਮੈਦਾਨ ਦੇ ਵਿੱਚ। ਵਿਸ਼ੇਸ਼ ਤੌਰ ਤੇ ਉੱਪਰ ਧੰਨਵਾਦ ਕਰਾਂਗੇ ਜਿਹੜੀਆਂ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤ ਹੈ। ਉਧਰ ਗੁਰਪ੍ਰੀਤ ਸਿੰਘ ਜੀ ਕਾਨਪੁਰੀ ਹੈ ਤੇ ਸਤਨਾਮ ਸਿੰਘ ਹੈਪੀ ਵੱਲੋਂ ਅੱਜ ਹਰਿਆਣੇ ਵਾਲੇ ਗੁੱਡੇ ਦਾ ਜਿਹੜਾ ਹੈ ਉਹ ਗਿਆਰਾਂ ਹਜ਼ਾਰ ਦੇ ਨਗਦ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇਹ ਵਿੱਚ ਚਾਰ ਜਿਹੜੀ ਪੰਜ ਜਿਹੜੇ ਹੈ ਉਹ ਕੈਮਰੇ ਦੀ ਅੱਖ ਦੇ ਵਿੱਚ ਬੰਦ ਹੋ ਰਹੇ ਨੇ। ਹਲਕਾ ਚਾਰ ਫਤਿਹਗੜ੍ਹ ਚੂੜੀਆਂ ਚੇਅਰਮੈਨ ਪੰਜਾਬ ਪੰਜ ਸਰਦਾਰ ਬਲਵੀਰ ਸਿੰਘ ਜੀ ਪੰਨੂ ਸਾਹਿਬ ਦੇ ਨਾਲ ਸਾਡੇ ਇਸ ਇਲਾਕੇ ਦੀਆਂ ਬਹੁਤ ਹੀ ਸਾਂਝੀ ਤੇ ਮੁਕੇਸ਼ ਕੁਮਾਰ ਮੰਗਾ ਜੀ, ਮੇਲਾ ਕਮੇਟੀ ਦੇ ਸੈਕਟਰੀ ਸਾਹਿਬ ਤੇ ਮਾਸਟਰ ਜਸਵੀਰ ਸਿੰਘ ਜੀ ਲਾਡੀ ਖਜ਼ਾਨਚੀ, ਗੁਰਪ੍ਰੀਤ ਸਿੰਘ ਜੀ ਘੇਟਾ ਜਨਰਲ ਸੈਕਟਰੀ ਤੇ ਸਰਦਾਰ ਤਰਲੋਚਨ ਸਿੰਘ ਜੀ ਵਾਈਸ ਚੇਅਰਮੈਨ ਤੇ ਸਰਦਾਰ ਬਚਨ ਸਿੰਘ ਜੀ ਮੇਲਾ ਕਮੇਟੀ ਪ੍ਰਧਾਨ ਤੇ ਨਮਰਜੀਤ ਸਿੰਘ ਜੀ ਲਾਡੀ ਪਹਿਲਵਾਨ।
ਸਵੇਰ ਦੀ ਤੇ ਰੋਟੀ ਵੀ ਨਹੀਂ ਖਾਧੀ। ਇਹੋ ਜਿਹਾ ਹਾਲ ਆ ਭਾਗੋ ਭਾਗੋ ਵਾਲੀਆਂ ਦਾ ਇਹੋ ਚਾਹ ਹੀ ਬੜਾ ਤੇ ਮੇਲੇ ਦਾ। ਮੈਂ ਸਹੁੰ ਖਾ ਕੇ ਚੱਲਿਆ, ਮੁੜ ਕੇ ਨਹੀਂ ਵੜੂੰਗਾ। ਮੈਂ ਜਿੱਥੇ ਖਾ ਲਾਂਗੇ ਵੜਦਾ ਕਿ ਨਹੀਂ ਮੈਂ। ਨਹੀਂ ਯਾਰ, ਉਹ ਤਾਂ ਦੂਜਿਆਂ ਦੇ ਮੇਰੀ ਫੋਟੋ ਖਿੱਚੋ, ਢਿੰਗਰੇ ਖਿੱਚੋ।
ਉਧਰ ਸਾਡੇ ਵਿੱਕੀ ਕਾਲੋ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ।
ਤੇ ਇੱਕ ਮੈਂ ਠੰਡੇ ਦੀ ਬੋਤਲ ਮੰਗਾਓ, ਉਸ ਤੋਂ ਬੌੜਿਆ ਨਹੀਂ ਉਹ।
ਪਹਿਲਾਂ ਵੀ ਵੱਡੇ ਬੁਲਾ ਵੱਡੇ ਸਤਿਕਾਰ ਜਿਹੜੇ ਹੈ ਆਏ, ਮੈਂ ਦਿਲੋਂ ਧੰਨਵਾਦ ਕਰਾਂਗਾ, ਬਹੁਤ ਵੱਡੇ ਰੋਲ ਹੈ।
ਮੈਂ ਦੋ ਲੀਟਰ ਦੀ ਮੰਗਾ ਲਓ। ਇਹੋ ਜਿਹੇ ਹਾਲਾਤ। ਬਸ ਫਿਰ ਮੈਂ ਵੀ ਏਦਾਂ, ਮੈਂ ਮੁੜ ਕੇ ਫੜ ਕੇ ਨਾ ਲੱਗੇ।
ਜੀਸੀਬੀ ਆਰਟ ਪ੍ਰਾਇਮਰੀ ਸਕੂਲ ਵਾਲੇ ਭਰਾ ਅੱਜ।
ਤੂੰ ਕਿਹੜਾ ਕੱਢਿਆ ਵੈਰ ਦਸੀ ਪਿੰਡ ਭਾਗੋਵਾਲ ਨੀ ਵਾਲੇ ਤੋਂ। ਹਾਏ ਉਹ ਰੋਡ ਵੀ ਭੁੱਲ ਗਈ ਹੋਣੀ ਆ ਨੀ ਮੇਰੇ ਪਿੰਡ ਨੂੰ ਆਉਂਦਾ ਬਟਾਲੇ ਤੋਂ। ਤੂੰ ਕਿਹੜਾ ਕੱਢਿਆ ਵੈਰ ਦਸੀ ਪਿੰਡ ਨੂੰ ਨਾ ਬਰਕਤਾਂ ਵਾਲੇ ਤੋਂ। ਬਾਗੀ ਦਾ ਨਾਂ ਵੀ ਯਾਦ ਨਹੀਂ, ਨਾ ਚੇਤੇ ਵਾਦੇ ਮਿੱਥੇ ਆ। ਹਾਏ ਜਿਹੜਾ ਸਾਡੇ ਬਿਨ ਨਾ ਲੱਗਦਾ ਸੀ, ਨੀ ਦੱਸ ਤੇਰਾ ਉਹ ਦਿਲ ਕਿੱਥੇ ਆ। ਹਾਏ ਜਿਹੜਾ ਸਾਡੇ ਬਿਨ ਨਾ ਲੱਗਦਾ ਸੀ, ਦੱਸ ਤੇਰਾ ਉਹ ਦਿਲ ਕਿੱਥੇ ਆ। ਹਾਏ ਨੀ ਤੇਰਾ ਉਹ ਦਿਲ ਕਿੱਥੇ ਆ। ਚੱਕਵੇਂ ਗਾਈਏ।
India Crime News, जुल्म के खिलाफ जंग। आप देख रहे हैं India Crime News.